ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਸੋਹਣਾ ਮਾਹੌਲ ਕੋਰੀਡੋਰ ਟਰਮੀਨਲ ਦੇ ਉੱਤੇ ਬਣ ਗਿਆ ਡੇਰਾ ਬਾਬਾ ਨਾਨਕ ਦੇ ਵਿੱਚ। ਤੁਹਾਨੂੰ ਦੱਸ ਦਈਏ ਵੀ ਕੋਰੀਡੋਰ ਦੇ ਉੱਤੇ ਉਸ ਸਮੇਂ ਬਹੁਤ ਹੀ ਸੋਹਣਾ ਮਾਹੌਲ ਬਣ ਗਿਆ ਜਦੋਂ ਉੱਥੇ ਸ੍ਰੀ ਕਰਤਾਰਪੁਰ ਸਾਹਿਬ ਦਾ ਇੱਕ ਸੋਹਣਾ ਮਾਡਲ ਜਿਹੜਾ ਆ ਰੱਖ ਦਿੱਤਾ ਗਿਆ। ਸੰਗਤਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੇਵਾਦਾਰਾਂ ਨੇ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਇਹ ਮਾਡਲ ਇੱਥੇ ਰੱਖਣ ਦਾ ਪਰਪਸ ਸਿਰਫ ਇੱਕੋ ਹੀ ਹੈ ਕਿ ਜਦੋਂ ਵੀ ਸੰਗਤਾਂ ਕੋਰੀਡੋਰ ਟਰਮੀਨਲ ਦੇ ਉੱਤੇ ਘੁੰਮਣ ਫਿਰਨ ਦੇ ਲਈ ਆਉਣ ਤਾਂ ਉਹ ਜਦੋਂ ਕਰਤਾਰਪੁਰ ਸਾਹਿਬ ਦੇ ਇਸ ਮਾਡਲ ਨੂੰ ਦੇਖਣ ਤਾਂ ਉਹਨਾਂ ਦੇ ਅੰਦਰ ਵੀ ਇੱਕ ਅਗਨੀ ਪ੍ਰਜਵਲਿਤ ਹੋਵੇ ਕਿ ਉਹ ਵੀ ਜਾ ਕੇ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ, ਕਿਉਂਕਿ ਇੰਨਾ ਸੋਹਣਾ ਮਾਡਲ ਦੇ ਦਰਸ਼ਨ ਕਰਨ ਤੋਂ ਬਾਅਦ ਬਹੁਤ ਸਾਰੀਆਂ ਸੰਗਤਾਂ ਦਾ ਮਨ ਆਪਣੇ ਆਪ ਹੀ ਕਰੇਗਾ ਕਿ ਉਹ ਕਰਤਾਰਪੁਰ ਸਾਹਿਬ ਜਾ ਕੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੁਹਾਨੂੰ ਦੱਸ ਦੇਈਏ ਕਿ ਬਹੁਤ ਹੀ ਸੋਹਣਾ ਜਿਹੜਾ ਆ ਇੱਕ ਮਾਡਲ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਟਰਮੀਨਲ ਦੇ ਉੱਤੇ ਜਿਹੜਾ ਆ ਬਣਾ ਕੇ ਰੱਖ ਦਿੱਤਾ ਗਿਆ ਆ ਸੇਵਾਦਾਰਾਂ ਵੱਲੋਂ, ਤੇ ਸੇਵਾਦਾਰਾਂ ਦੀ ਬਹੁਤ ਸੋਹਣੀ ਇਸ ਪਹਿਲ ਨੂੰ ਬਹੁਤ ਸਾਰੇ ਲੋਕਾਂ ਨੇ ਸਲਾਹਿਆ ਵੀ ਤੇ ਕਿਹਾ ਕਿ ਬਹੁਤ ਸੋਹਣਾ ਕੀਤਾ ਕਿ ਇਹ ਕੋਰੀਡੋਰ ਦੇ ਉੱਤੇ ਮਾਡਲ ਰਖਵਾ ਕੇ, ਤਾਂ ਕਿ ਸੰਗਤਾਂ ਦੇ ਵਿੱਚ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਖਿੱਚ ਬਣੀ ਰਹੇਗੀ, ਖਿੱਚ ਦਾ ਕੇਂਦਰ ਬਣਿਆ ਰਹੇਗਾ, ਤਾਂ ਕਿ ਸੰਗਤਾਂ ਦੇ ਮਨ ਦੇ ਵਿੱਚ ਵੀ ਆਉਂਦਾ ਰਹੇ ਕਿ ਉਹਨਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਜਾ ਕੇ ਦਰਸ਼ਨ ਕਰਨੇ ਨੇ, ਕਿਉਂਕਿ ਇੰਨਾ ਜ਼ਿਆਦਾ ਜਿਹੜਾ ਸੋਹਣਾ ਮਾਡਲ ਆ ਤੇ ਅਸਲ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਹੋਵੇਗਾ, ਇਸੇ ਕਰਕੇ ਇੱਥੇ ਜਿਹੜਾ ਆ ਮਾਡਲ ਦੀ ਸਥਾਪਨਾ ਕੀਤੀ ਗਈ ਹੈ।
ਜਦੋਂ ਅਸੀਂ ਇੱਥੇ ਆਉਂਦੇ ਸੀ ਤਾਂ ਜਿਹੜੀ ਸੰਗਤ ਟਰਮੀਨਲ ਤੱਕ ਦਰਸ਼ਨ ਕਰਨ ਆਉਂਦੀ ਸੀ ਤਾਂ ਸਾਡੇ ਮਨ ਦਾ ਇਹ ਖਿਆਲ ਸੀ ਔਰ ਸਾਨੂੰ ਅਧਿਕਾਰੀ ਸਾਹਿਬਾਨਾਂ ਨੇ ਵੀ ਇਹ ਕਿਹਾ ਸੀ ਕਿ ਇੱਥੇ ਕਰਤਾਰਪੁਰ ਸਾਹਿਬ ਦਾ ਜਿਹੜਾ ਮਾਡਲ ਉਹ ਲੱਗਣਾ ਚਾਹੀਦਾ, ਤੁਸੀਂ ਸੇਵਾ ਕਰਾਓ। ਤਾਂ ਅਸੀਂ 4 ਮਹੀਨਿਆਂ ਦੀ ਮਿਹਨਤ ਨਾਲ ਇਹ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਾਡਲ ਹੈ, ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਹੂਬਹੂ ਉਸੇ ਤਰ੍ਹਾਂ ਜਿਹੜਾ ਇਹ ਮਾਡਲ ਤਿਆਰ ਕੀਤਾ ਹੈ। ਤਾਂ ਇਹ ਸੰਗਤ ਦੇ ਵਿੱਚ ਇੱਕ ਵੱਖਰੀ ਖਿੱਚ ਪੈਦਾ ਕਰੇਗਾ ਕਿ ਅਸਲ ਵਿੱਚ ਜਾ ਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ। ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਿਤੀ 27 ਫਰਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। 15ਵਾਂ ਮਹਾਨ ਨਗਰ ਕੀਰਤਨ ਜੋ ਪੜਾਅ ਦਰ ਪੜਾਅ ਹੁੰਦਾ ਹੋਇਆ 6 ਮਾਰਚ ਨੂੰ ਇਸੇ ਹੀ ਰਸਤੇ ਰਾਹੀਂ ਕਰਤਾਰਪੁਰ ਕੋਰੀਡੋਰ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਬਹੁਤ ਹੀ ਵੱਡੀਆਂ ਵੱਡੀਆਂ ਪ੍ਰਦਰਸ਼ਨੀਆਂ ਜਿਵੇਂ ਨਨਕਾਣਾ ਸਾਹਿਬ ਦਾ ਮਾਡਲ, ਹਰਮੰਦਰ ਸਾਹਿਬ ਦਾ ਮਾਡਲ, ਪੰਜਾ ਸਾਹਿਬ ਦਾ ਮਾਡਲ, ਕਰਤਾਰਪੁਰ ਸਾਹਿਬ ਦਾ ਮਾਡਲ ਅਤੇ ਹੋਰ ਧਾਰਮਿਕ ਪ੍ਰਦਰਸ਼ਨੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸੰਗਤ ਜਿਹੜੀ ਉਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਪਹੁੰਚ ਰਹੀ ਹੈ। ਤਾਂ ਜਿੱਥੋਂ ਜਿੱਥੋਂ ਤੋਂ ਵੀ ਨਗਰ ਕੀਰਤਨ ਗੁਜ਼ਰੇਗਾ, ਸਾਰੀ ਸੰਗਤ ਨੇ ਵੱਧ ਚੜ੍ਹ ਕੇ ਉਸਦਾ ਸਵਾਗਤ ਕਰਨਾ ਤੇ ਜਦੋਂ 6 ਮਾਰਚ ਨੂੰ ਇਸ ਰਸਤੇ ਦੇ ਰਾਹੀਂ ਨਗਰ ਕੀਰਤਨ ਜਾਵੇ ਤਾਂ ਇੱਥੇ ਆ ਕੇ ਆਪਾਂ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਧੰਨਵਾਦ।